ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਹਾਂ ਵੀਰ ਸੰਦੀਪ ਸਿੰਘ ਦੇ ਕੋਲ। ਪਸ਼ੂ ਤੁਹਾਨੂੰ ਅੱਜ ਪੰਜ ਨਗ ਜਿਹੜੇ ਆ ਟੋਟਲ ਦਿਖਾ ਦਿੰਦੇ ਆ, ਚਾਰ ਵਹਿੜਾਂ ਨੇ, ਇੱਕ ਮੱਝ ਦਿਖਾ ਦਾਂਗੇ। ਓਵਰਆਲ ਜਿੰਨੇ ਪਸ਼ੂ ਹੈਗੇ ਆ ਦੋਸਤੋ ਸਾਰੇ ਸੂਏ ਸਵਾਏ ਆ, ਨਰਕ ਪਰਖਾ ਤਸੱਲੀ ਆ, ਚੋ ਕੇ ਕੋਈ ਵੀਰ ਦੋ ਟਾਈਮ ਕਰ ਲੇ, ਤਿੰਨ ਟਾਈਮ ਕਰ ਲੇ। ਪਸ਼ੂ ਅੱਜ ਜਿੰਨੇ ਆ ਸਾਰੇ ਸੂਏ ਸਵਾਏ ਆ। ਚਾਰ ਵਹਿੜਾਂ ਨੇ, ਇੱਕ ਮੱਝ ਆ, ਠੀਕ ਆ ਜੀ। ਲਾਸਟ ਵਿੱਚ ਜਿਹੜੀ ਇੱਕ ਆਪਾਂ ਤੁਹਾਨੂੰ ਮੱਝ ਦਿਖਾ ਦਾਂਗੇ, ਬਾਕੀ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਨੇ। ਇੱਕ ਵਹਿੜ ਜਸਟ ਹੁਣ ਕੁਝ ਕੁ ਟਾਈਮ ਪਹਿਲਾਂ ਬਿਲਕੁਲ ਸੂਕੇ ਫਰੀ ਹੋਈ ਆ, ਜੇਰ ਹਜੇ ਪੈਣੀ ਬਾਕੀ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਲਾਂਗੇ, ਠੀਕ ਆ ਜੀ। ਇਸੇ ਤਰ੍ਹਾਂ ਪਸ਼ੂ ਜਿਹੜੇ ਆ ਦੋਸਤੋ ਨਰਕ ਪਰਖ ਵਾਲੇ ਹੁੰਦੇ ਆ, ਤਸੱਲੀ ਵਾਲੇ ਹੁੰਦੇ ਆ, ਪਰ ਕੋਈ ਵੀਰ ਜਿਹੜਾ ਕੋਈ ਖਰੀਦਦਾਰ ਖਰੀਦ ਰਿਹਾ ਪਸ਼ੂ, ਮੌਕੇ ਤੇ ਆਪਦੀ ਥਣਾਂ ਦੀ ਤਸੱਲੀ ਤੁਸੀਂ ਕਰਨੀ ਆ। ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ ਜੀ। ਤੇ ਬਾਕੀ ਅੱਗੇ ਦੁੱਧ ਆਪਾਂ ਹਰ ਵਾਰ ਕਹਿੰਦੇ ਹਾਂ ਦੋਸਤੋ ਸੇਵਾ ਦਾ, ਜਿਹੜਾ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਦੁੱਧ ਤੁਸੀਂ ਪਸ਼ੂ ਤੋਂ ਚੰਗਾ ਲੈ ਸਕਦੇ ਜੇ, ਠੀਕ ਆ। ਤੇ ਇੱਕ ਜਿਹੜੀ ਮੱਝ ਆ ਬਿਲਕੁਲ ਲਾਸਟ ਵਿੱਚ ਤੁਹਾਨੂੰ ਇਹ ਦਿਖਾ ਦਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ, ਅੰਤ ਤੱਕ ਜ਼ਰੂਰ ਬਣੇ ਰਹੋ। ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਆਓ ਲੈਂਦੇ ਹਾਂ ਜਾਣਕਾਰੀ ਵੀਰ ਸੰਦੀਪ ਸਿੰਘ ਤੋਂ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਹਾਂਜੀ ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਮਹਾਰਾਜ ਜੀ ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਵੀਰ ਜੀ।
ਠੀਕ ਠਾਕ ਹੋ? ਅੱਛਾ ਸੰਦੀਪ ਵੀਰੇ, ਪਸ਼ੂ ਅੱਜ ਜਿੱਦਾਂ ਆਪਾਂ ਜ਼ਿਕਰ ਕਰਤਾ ਪੰਜ ਵਿਕਾਊ ਆ ਤੇ ਪੰਜੇ ਸੂਏ ਸੂਏ ਆ, ਠੀਕ ਹੈ ਭਰਾ।
ਹਾਂਜੀ ਸੰਧੂ ਸਾਹਿਬ ਜੀ, ਸੂਏ ਸਵਾਏ ਆ ਸੰਧੂ ਸਾਹਿਬ। ਹਾਂਜੀ, ਚਾਰ ਵਹਿੜਾਂ ਇੱਕ ਮੱਝ ਆ, ਜਿਨ੍ਹਾਂ ਦੇ ਵਿੱਚੋਂ ਦੋ, ਇੱਕ ਵਹਿੜ ਤਾਂ ਸੰਧੂ ਸਾਹਿਬ ਹੁਣੇ ਸੂ ਕੇ ਹਟੀ ਆ ਕੋਈ ਕੋਈ ਦਸ ਕੁ ਮਿੰਟ ਦਾ ਸਮਾਂ ਪਹਿਲਾਂ, ਤੇ ਇੱਕ ਵਹਿੜ ਕੋਈ ਸੂਈ ਸੀ ਤੜਕੇ ਚਾਰ ਕੁ ਵਜੇ ਦੇ ਕਰੀਬ, ਤੇ ਇੱਕ ਵਹਿੜ ਸੂਈ ਆ ਕੱਲ ਸਵੇਰ ਦੀ ਜੀ, ਜਿਹੜੀ ਇਹ ਆ ਕਾਲੀ।
ਚਾਰ ਵਹਿੜਾਂ ਤੇ ਇੱਕ ਮੱਝ ਹਨਾ? ਅੱਛਾ ਜੀ, ਬਿਲਕੁਲ, ਹਾਂਜੀ। ਹੂੰ ਹੂੰ ਉਹ ਤਾਜ਼ੀਆਂ ਹੀ ਥੋੜ੍ਹੇ ਥੋੜ੍ਹੇ ਦਿਨਾਂ ਵਾਲੀਆਂ ਹੀ ਆ।
ਹਾਂਜੀ, ਤਾਂ ਬਿਲਕੁਲ ਤਾਜ਼ੀਆਂ ਜੀ।
ਤੇ ਅੱਜ ਸੰਦੀਪ ਭਾਈ ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ ਵੈੜ ਤੋਂ।
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਜੀ, ਵੱਛੀ ਮਗਰ ਆ।
ਕੀ ਸੂਆ, ਡਿਟੇਲ ਕੀ ਇਹਦੀ, ਕਿੰਨਵਾਂ? ਹਾਂਜੀ ਹਾਂਜੀ।
ਬਾਕੀ ਅਡਰ ਕੁਆਲਿਟੀ ਥਣ ਵੇਖ ਲਓ, ਚਵਾ ਪਸਮਾ ਬਹੁਤ ਹੀ ਜ਼ਿਆਦਾ ਚੰਗਾ ਵੈ।
ਸੋ ਦੋਸਤੋ ਦੂਜਾ ਸੂਆ ਸੂਈ ਹੈ ਤੇ ਕੱਲ ਦੀ ਸੂਈ ਹੈ, ਕੱਲ ਸਵੇਰ ਦੀ ਸੂਈ ਹੈ, ਮਗਰ ਵੱਛੀ, ਮਗਰ ਵੱਛੀ ਹੈ, ਠੀਕ ਆ।
ਕੱਲ ਸਵੇਰ ਦੀ ਜੀ, ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਹੈ ਜੀ, ਮਗਰ ਵੱਛੀ ਬਹੁਤ ਜ਼ਿਆਦਾ ਬਰੀਡ ਵਾਲੀ ਹੈ ਸੰਧੂ ਸਾਹਿਬ।
ਲਓ ਜੀ, ਮਗਰ ਵੱਛੀ ਆ, ਫੀਮੇਲ ਕਾਫ, ਇਸ ਵੈੜ ਦੇ ਥੱਲੇ ਬੱਚਾ, ਠੀਕ ਆ, ਨਾੜੂ ਬੱਚੇ ਦੇ ਨਾਲ ਅੱਜ ਦੂਜਾ ਦੇਣਾ, ਠੀਕ ਆ।
ਨਾੜੂ ਨਾੜੂ ਨਾਲ ਆ ਜੀ,
ਆਹ ਲਓ ਜੀ, ਠੀਕ ਆ। ਸੋ ਬਾਕੀ ਚਾਰੇ ਥਣਾਂ ਦੀ ਤੁਸੀਂ ਆ ਪਾਸ ਕਰ ਸਕਦੇ ਜੇ, ਚੈੱਕ ਪਾਸ ਕਰੋ।
ਬਹੁਤ ਜ਼ਿਆਦਾ ਪੋਲੀ ਸੰਧੂ ਸਾਹਿਬ ਤੇ ਰੂੰ ਵਰਗੀ ਆ।
ਚਵਾਈ ਚੁ ਵੀ ਚੰਗੀ ਆ, ਠੀਕ ਆ।
ਤੇ
ਅਗਲੇ ਥਣਾਂ ਦੀ ਆ, ਆ ਮਗਰਲੇ ਥਣਾਂ ਦੀ, ਆ ਲਓ, ਠੀਕ ਆ। ਤੇ ਸੰਦੀਪ ਕਿੰਨਾ ਕੁ ਬੋਲਾ ਹੈ? ਦੋ ਡੰਗ ਚੋਈ?
ਸੰਧੂ ਸਾਹਿਬ ਇਹਦੇ ਥੱਲਿਓਂ ਯਾਨੀ ਕਿ ਕੱਲ ਸਵੇਰ ਦੀ ਸੂਈ ਆ ਇਹ, ਤੇ ਕੱਲ ਸ਼ਾਮੀ ਆਪਾਂ ਇੱਕ ਚਵਾਈ ਕੀਤੀ, ਛੇ ਕਿਲੋ ਉਦੋਂ ਚੋਇਆ ਸੀ, ਯਾਨੀ ਕਿ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਹੀ ਇਹਦੇ ਥੱਲੇ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲੈ ਸੰਧੂ ਸਾਹਿਬ, ਦੋ ਡੰਗ ਚੋਲੇ ਭਾਵੇਂ ਤਿੰਨ ਡੰਗ ਚੋਲੇ ਜੀ।
ਹਾਂ ਹਾਂ ਹਾਂ, ਠੀਕ ਹੈ ਜੀ।
ਬਾਕੀ ਅਡਰ ਕੁਆਲਿਟੀ ਬਹੁਤ ਜ਼ਿਆਦਾ ਵਧੀਆ।
ਲਓ ਜੀ। ਸੋ ਦੋਸਤੋ ਚੌਦਾਂ ਕਿਲੋ ਜਿਹੜਾ ਬੌਲਾ ਬਿਲਕੁਲ ਹਾਜ਼ਰ, ਦੋ ਡੰਗ ਦੀ ਜਿਹੜੀ ਚਵਾਈ ਹੋਈ ਹੈ।
ਵਹਿੜ ਆ, ਦੂਜਾ ਸੂਬਾ ਜੀ,
ਹੂੰ
ਬਰੀਡ ਨਸਲ ਬਹੁਤ ਜ਼ਿਆਦਾ ਚੰਗੀ।
ਠੀਕ ਹੈ ਜੀ। ਬਾਕੀ ਜਾਤ ਜੂਤ ਵਾਲੀ ਹੈ ਪੂਰੀ, ਥਣ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ।
ਹਾਂਜੀ, ਵਜਨ ਵੱਟਾ ਵੀ ਸੰਧੂ ਸਾਹਿਬ ਫੋਲਿਆ ਜੀ,
ਥਣ ਦੀ ਕੁਆਲਿਟੀ ਚੰਗੀ ਹੈ, ਮੁੱਠੀ ਥਣ ਆ। ਸਪੇਸ ਬੇਸ਼ੱਕ ਦੋਸਤੋ ਕੋਈ ਦੋ ਦੋ ਇੰਚ ਤਿੰਨ ਤਿੰਨ ਇੰਚ ਹੋਵੇਗੀ, ਪਰ ਮੁੱਠੀ ਥਣ ਆ ਪੂਰਾ, ਠੀਕ ਆ। ਹੱਥੀ ਚਵਾਈ ਵਾਲਾ ਥਣ ਆ। ਆਹ ਦੇਖੋ।
ਚਵਾ ਚੂ ਤਾਂ ਬਹੁਤ ਹੀ ਜ਼ਿਆਦਾ ਚੰਗਾ ਸੰਧੂ ਸਾਹਿਬ।
ਹੂੰ
ਵਜਨ ਲੋਡ ਪੂਰਾ ਜੀ,
ਹੂੰ ਠੀਕ ਆ। ਹਾਈਟ ਵੀ ਚੰਗੀ ਆ, ਕੱਦ ਕਾਠ ਵੀ ਚੰਗਾ, ਵੇਲ ਵੂਲ ਵੀ ਸੋਹਣੀ ਆ ਵੈੜ ਦੀ। ਤੇ ਕੱਦ ਦੋਸਤੋ ਨਾਰਮਲ, ਨਾ ਬਹੁਤਾ ਵੱਡਾ ਕਹਾਂਗੇ ਤੇ ਨਾ ਹੀ ਦਰਮਿਆਨਾ, ਠੀਕ ਆ ਜੀ, ਵਿਚਲਾ ਸਾਈਜ਼ ਆ। ਆਹ ਲਓ, ਤੋਰ ਲਓ ਜੀ, ਠੀਕ ਆ ਜੀ। ਸੋ ਮਗਰ ਫੀਮੇਲ ਕਾਫ ਆ, ਵੱਛੀ ਆ ਮਗਰ, ਡੱਬੀ ਵੱਛੀ ਆ, ਠੀਕ ਆ।
ਬਹੁਤ ਜ਼ਿਆਦਾ ਬਰੀਡ ਵਾਲੀ ਹੈ ਸੰਧੂ ਸਾਹਿਬ ਵੱਛੀ ਵੀ, ਚੰਗੇ ਸੀਮਨ ਦੀ ਆ।
ਹਾਂ
ਹਾਂਜੀ
ਸੰਦੀਪ, ਕਿੰਨਾ ਮੁੱਲ ਕੀਤਾ?
ਸੰਧੂ ਸਾਹਿਬ, ਇਹੋ ਜਿਹੀਆਂ ਵੱਛੀਆਂ ਦਾ ਭਾਵੇਂ ਸੱਠ ਮੰਗ ਲਈਏ, ਪੈਂਹਠ ਮੰਗ ਲਈਏ, ਬਾਕੀ ਬਿਲਕੁਲ ਆਪਾਂ ਜਾਇਜ਼ ਹੀ ਕਰਨਾ।
ਆ
ਸਤਵੰਜਾ ਹਜ਼ਾਰ ਦਾ ਮੁੱਲ ਆ ਤੇ ਉਹਦੇ ਵਿੱਚੋਂ ਹੀ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ ਜੀ, ਉਹ ਚੋਂ ਮਾਨਤਾਨ ਕਰ ਦਾਂਗੇ।
ਸਤਵੰਜਾ ਚੋਂ,
ਦੇ ਲੈ ਸੰਧੂ ਸਾਹਿਬ ਲਾਸਟ ਪਚਵੰਜਾ ਹਜ਼ਾਰ ਦਾ, ਉਹਦੇ ਵਿੱਚੋਂ ਦੋ ਸੌ ਰੁਪਇਆ ਛੋਟ ਕਰਾਂਗੇ ਜੀ।
ਪਚਵੰਜਾ ਚੋਂ, ਠੀਕ ਹੈ ਜੀ।
ਹਾਂਜੀ, ਦੋ ਸੌ ਰੁਪਇਆ ਛੋਟ ਹੋ ਗਈ ਸੰਧੂ ਸਾਹਿਬ। ਹਾਂਜੀ
ਲਓ ਵੀ ਦੋਸਤੋ, ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋਊਗਾ, ਠੀਕ ਹੈ ਜੀ।
ਹਾਂਜੀ
ਲੈ ਦੇ ਜਿਹੜਾ ਲਾਸਟ ਪਚਵੰਜਾ ਹਜ਼ਾਰ ਆ।
ਹਾਂਜੀ
ਸੋ ਬਾਕੀ ਵੈੜ ਤੁਸੀਂ ਦੇਖ ਲਈ ਆ, ਮਗਰ ਵੱਛੀ ਆ, ਥਣ ਭਾਂਡਾ ਬਹੁਤ ਜ਼ਿਆਦਾ ਸੋਹਣਾ, ਸਾਫ ਸੁਥਰੀ ਆ ਜਿੰਨੀ ਵੀ ਆ, ਠੀਕ ਆ।
ਨਿੱਗਰ ਲੇਵੇ ਦੀ ਸੰਧੂ ਸਾਹਿਬ।
ਆ ਠੀਕ ਆ। ਸੋ ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਆਪਣੇ ਕੋਲ ਆ ਗਈ ਆ
ਹਾਂਜੀ, ਹੇਅਰ ਸ਼ੇਅਰ ਆ ਗਈ ਸੰਧੂ ਸਾਹਿਬ।
ਆਰ ਸ਼ਹਿਰ ਵਿੱਚ।
ਹਾਂਜੀ,
ਲਓ ਜੀ, ਆਰ ਸ਼ਹਿਰ ਦੇ ਵਿੱਚ ਬਰੀਡ ਦੇ ਵਿੱਚ ਦੋਸਤੋ ਅਗਲੀ ਵੈੜ ਆ, ਦੂਜਾ ਨੰਬਰ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਇਹ ਸੰਧੂ ਸਾਹਿਬ ਸਵੇਰੇ ਯਾਨੀ ਕਿ ਤੜਕੇ ਸੂਈ ਸੀ ਦੋ ਢਾਈ ਵਜੇ ਸੁਬਾਹ, ਇਹਨੇ ਜੇਰ ਪਾਈ, ਉਹਦੀ ਵੀਡੀਓ ਆਪਣੇ ਕੋਲ ਹੈਗੀ, ਆਪਾਂ ਦਿਖਾਵਾਂਗੇ ਵੀਰ ਭਰਾ ਨੂੰ ਜਿਹੜਾ ਵੀ ਆਪਣੇ ਕੋਲ ਆਊਗਾ।
ਹਾਂ ਹਾਂਜੀ ਹੂੰ ਅੱਜ ਅੱਜ ਮਾਰਨਿੰਗ ਪਾਈ ਜੇਰ।
ਅੱਜ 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 ਅੱਜ
ਬੱਚਾ ਇਹਦੇ ਮਗਰ ਮੇਲ ਆ, ਵੱਛਾ ਹੈ, ਠੀਕ ਆ।
ਹਾਂਜੀ, ਵੱਛਾ ਜੀ, ਇਹ ਵੱਛਾ ਪੂਰਾ ਖਵਾਉਂਦਾ ਨਹੀਂ।
ਸੋ ਮਗਰ ਵੱਛਾ ਹੈ, ਠੀਕ ਹੈ ਜੀ। ਸੋ ਮਗਰ ਵੱਛਾ ਹੈ ਤੇ ਸੂਆ ਦੋਸਤੋ ਇਹ ਵੀ ਦੂਜਾ ਹੀ ਹੈ, ਦੂਜਾ।
ਹਾਂਜੀ, ਦੂਜਾ ਦੂਜਾ ਜੀ, ਚੋਣ ਚਾਣ ਬਹੁਤ ਚੰਗੀ ਨਿਕਲੀ ਹੈ ਵੀ ਸੰਧੂ ਸਾਹਿਬ।
ਇਹ ਇੱਕ ਦੋ ਡੰਗ ਦੀ ਹੋ ਗਈ ਚਵਾਈ ਇਹਦੀ
ਸਵੇਰੇ ਚਵਾਈ ਆਪਾਂ ਕੀਤੀ, ਇੱਕੇ ਡੰਗ ਦੀ ਕੀਤੀ ਹੈ, ਕੋਈ ਛੇ ਕਿਲੋ ਦੇ ਲਗਭਗ ਚੋਈ ਆ।
ਅੱਜ ਸਵੇਰ।
ਹਾਂਜੀ, ਅੱਜ ਸਵੇਰ। ਬਾਕੀ ਵਿੱਚ ਛੱਡੀ ਆ, ਸਾਰੀ ਖਾਲੀ ਨਹੀਂ ਕੀਤੀ ਸੰਧੂ ਸਾਹਿਬ, ਐਵੇਂ ਮੈਂ ਕਹਿ ਦਾਂ ਕਿ ਸਾਰੀ ਖਾਲੀ ਕੀਤੀ ਹੈ ਜੀ।
ਹੂੰ ਹੂੰ
ਹਾਂਜੀ,
ਲਓ ਜੀ, ਅੱਜ ਸਵੇਰ ਜਿਹੜੀ ਦੋਸਤੋ ਮਾਰਨਿੰਗ ਜਿਹੜੀ ਚਵਾਈ ਹੋਈ ਹੈ ਇਸ ਵੈੜ ਦੀ, ਸੂਆ ਦੂਜਾ ਸੂਈ ਹੈ, ਮੇਲ ਕਾਫ ਆ, ਬੱਚੇ ਨੂੰ ਜਨਮ ਦਿੱਤਾ, ਮਗਰ ਬੱਚਾ, ਠੀਕ ਹੈ।
ਚੱਲ ਚੱਲ, ਫੇਰ ਸ਼ੇਰ ਆ ਸੰਧੂ ਸਾਹਿਬ।
ਤੇ ਏਅਰ ਸ਼ਹਿਰ ਦੇ ਵਿੱਚ ਆ ਜਾਂਦੀ ਆ ਬਰੀਡ ਵਾਈਜ਼ ਜਿਹੜੀ ਆ ਦੋਸਤੋ ਏਅਰ ਸ਼ਹਿਰ, ਤੇ ਕਿਤੇ ਨਾ ਕਿਤੇ ਕੋਈ ਜਰਸੀ ਦਾ ਥੋੜ੍ਹਾ ਜਿਹਾ ਕ੍ਰੋਸ ਵੀ ਤੁਸੀਂ ਵਿੱਚ ਮੰਨ ਸਕਦੇ, ਠੀਕ ਹੈ ਜੀ, ਕਿਉਂਕਿ ਮੂੰਹ ਮੱਥੇ ਦੀ ਫੇਸ ਕੁਆਲਿਟੀ ਦੀ ਗੱਲ ਕਰ ਲਈਏ ਤੇ ਬੈਕ ਸਾਈਡ ਤੋਂ ਆਪਾਂ ਦੇਖ ਲਈਏ ਤੇ ਜਰਸੀ ਦਾ ਜਿਹੜਾ ਪੱਖ ਵੀ ਹੈਗਾ ਵਿੱਚ। ਤੇ ਭਾਂਡਾ ਹਵਾਨਾ ਜਿਹੜਾ ਦੋਸਤੋ ਤੁਸੀਂ ਆਪ ਵੇਖ ਕੇ ਚੈੱਕ ਕਰੋ, ਸੋਹਣਾ ਲੇਵਾ, ਠੀਕ ਆ।
ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ।
ਆਹ ਵੇਖੋ ਜੀ,
ਬਾਕੀ
ਠੀਕ ਹੈ ਜੀ। ਅੱਜ ਮਾਰਨਿੰਗ ਛੇ ਕੁ ਕਿਲੋ ਬੋਲਾ ਚ ਹੋਇਆ ਨਾ?
ਹਾਂ, ਪੰਜ ਛੇ ਕਿਲੋ ਬੋਲਾ ਆਪਾਂ ਇਹਦੇ ਥੱਲਿਓਂ ਕੱਢਿਆ, ਬਾਕੀ ਸਾਰੀ ਖਾਲੀ ਨਹੀਂ ਸੰਧੂ ਸਾਹਿਬ ਕੀਤੀ, ਬਾਕੀ ਅਜੇ ਵਿੱਚ ਹੀ ਯਾਨੀ ਕਿ ਛੱਡੀ ਆਪਾਂ, ਕੀ ਡਾਊਨ ਡਾਊਨ ਹੋਣ ਦਾ ਡਰ ਹੁੰਦਾ ਪਸ਼ੂ।
ਠੀਕ। ਹੂੰ ਹੂੰ
ਹਾਂਜੀ, ਅਡਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਬਾਕੀ ਚਵਾਈ ਚਵਾਈ ਬਹੁਤ ਜ਼ਿਆਦਾ ਚੰਗੀ ਨਿਕਲੀ ਆ।
ਲਿਓ ਜੀ, ਠੀਕ ਆ।
ਜੇਰ ਪ੍ਰੋਪਰ ਪਾਈ ਦੀ ਵੀਡੀਓ ਆਪਣੇ ਕੋਲ ਹੈਗੀ?
ਹੈਗੀ ਆ ਸੰਧੂ ਸਾਹਿਬ, ਆਪਾਂ ਇੱਕ ਵਾਰੀ ਵੀਡੀਓ ਅਗਲੇ ਨੂੰ ਵਿਖਾ ਦਾਂਗੇ, ਗਾੜੀ ਅਗਲੇ ਦੇ ਕਰਮ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਜੇਰ ਪ੍ਰੋਪਰ ਪਾਈ ਦੀ ਵੀਡੀਓ ਜਿਹੜੀ ਆ ਉਹ ਵੀ ਤੁਹਾਨੂੰ ਪ੍ਰੋਵਾਈਡ ਹੋ ਜੂਗੀ, ਮਿਲ ਜੂਗੀ, ਠੀਕ ਆ। ਮੇਲ ਕਾਫ, ਕਿੰਨਾ ਮੁੱਲ ਕਰਦੇ ਆ ਬਾਈ ਇਹਦਾ?
ਸੰਧੂ ਸਾਹਿਬ, ਮੁੱਲ ਕਰਦੇ ਇਹਦਾ ਸੱਠ ਹਜ਼ਾਰ ਰੁਪਈਆ, ਛਪੰਜਾ ਹਜ਼ਾਰ ਦਾ ਦੇ ਲਏ, ਉਹਦੇ ਵਿੱਚੋਂ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਪਚਵੰਜਾ ਹਜ਼ਾਰ ਦੇ ਵੀ ਦੇ ਦਾਂਗੇ ਸੰਧੂ ਸਾਹਿਬ।
ਹਾਂਜੀ, ਪਚਵੰਜਾ ਦੀ।
ਹਾਂਜੀ
ਠੀਕ ਆ ਜੀ, ਪਚਵੰਜਾ ਹਜ਼ਾਰ ਦੀ ਇਹ ਵੀ ਜਿਹੜੀ ਦੋਸਤੋ ਲਾਸਟ ਹਾਂ ਨਾ ਹੈਗੀ ਆ, ਲੈਣ ਦੇਣਾ, ਠੀਕ ਆ।
ਹਾਂ, ਫੇਸ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਵਹਿੜ ਦੀ, ਬਾਕੀ ਅਜੇ ਸੂਸ ਸਵਾ ਚਾਹੀਏ ਜੀ ਸੰਧੂ ਸਾਹਿਬ।
ਆਹ ਦੇਖੋ, ਬਿਲਕੁਲ ਬਿਲਕੁਲ।
ਹਾਂਜੀ, ਜਰਸੀ ਚ ਵੀ ਆਉਂਦੀ, ਹੇਅਰ ਸ਼ੇਅਰ ਚ ਵੀ ਆਉਂਦੀ ਸੰਧੂ ਸਾਹਿਬ ਜੀ।
ਲਓ ਜੀ, ਹੂੰ ਆ ਕਲਰ ਵਾਈਜ਼ ਵੇਖ ਲਈਏ ਤਾਂ ਏਅਰ ਸ਼ੇਅਰ ਦਾ ਕਲਰ, ਤੇ ਜੇਕਰ ਆਪਾਂ ਥੋੜਾ ਸਟਰਕਚਰ ਵੇਖ ਲਈਏ, ਬਣਤਰ, ਤੇ ਫਿਰ ਜਰਸੀ 'ਚ ਆ ਜਾਂਦੀ, ਠੀਕ ਆ।
ਹਾਂਜੀ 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 ਜਰਸੀ ਵਾਲੀ ਬਣਤਰ। ਹਾਂਜੀ, ਬਾਕੀ ਨਿੱਗਰ ਲੇਵਾ, ਦੁੱਧ ਕੁਆਲਿਟੀ ਚੰਗੀ ਵਧੀਆ ਰਹੂਗੀ ਸੰਧੂ ਸਾਹਿਬ ਇਹਦਾ।
ਤੇ ਨਾਰਮਲੀ ਬਿਲਕੁਲ। ਹੂੰ ਸੋ ਥਣ ਥੁਣ ਵੀ ਪੂਰਾ ਜਿਹੜਾ ਦੋਸਤੋ ਕੁਆਲਿਟੀ ਵਾਲਾ, ਠੀਕ ਆ ਜੀ, ਪੂਰਾ ਮੁੱਠੀ ਆ, ਰੁੱਗ ਰੁੱਗ ਥਣ।
ਹਾਂਜੀ, ਬਹੁਤ ਜ਼ਿਆਦਾ ਵਧੀਆ ਜੀ। ਹਾਂਜੀ ਹਾਂਜੀ ਜੇ ਆਂਦੇ ਜੇ ਧਾਰ ਧਾਰਾ ਮਰਾ ਕੇ ਵਿਖਾ ਦਿੰਦੇ ਆਪਾਂ ਸੰਧੂ ਸਾਹਿਬ ਇਹਦੀ,
ਸੋ ਪਸੰਦ ਆਊਗੀ ਤੁਹਾਨੂੰ, ਤਸੱਲੀ ਕਰ ਲਿਓ, ਠੀਕ ਆ। ਆ ਆ ਲਓ, ਆ ਅਗਲੇ ਥਣਾਂ ਦੀ ਚਵਾਈ ਹੈ ਜੀ, ਠੀਕ ਆ। ਸੋ ਆਹ ਮਗਰਲੇ ਥਣ ਤੁਹਾਨੂੰ ਚੈੱਕ ਕਰਾਉਣੇ ਆ। ਆਹ ਮਗਰਲੇ ਥਣ ਦੇਖੋ, ਠੀਕ ਆ ਜੀ। ਸੋ ਚਾਰੇ ਥਣ ਚਰਦੇ ਆ, ਵਰਦੇ ਆ ਪੂਰੇ।
ਬਹੁਤ ਜ਼ਿਆਦਾ ਚੰਗੀ ਚੋਣ ਸੰਧੂ ਸਾਹਿਬ।
ਸੋ ਤਸੱਲੀ ਤੁਸੀਂ ਕਰ ਲਿਓ, ਠੀਕ ਹੈ। ਪੋਲੀ ਭਾਲੀ ਆ ਚਵਾਈ, ਤੇ ਕੋਈ ਵੀਰਾਂ ਦੀ ਨਰਕ ਪਰਖ ਕਰੇ, ਠੀਕ ਆ।
ਹਾਂਜੀ,
ਤੇ ਹਾਂ ਨਾ ਜਿਹੜੀ ਪਚਵੰਜਾ ਚੋਂ ਪਚਵੰਜਾ ਚੋਂ ਲੈ ਦੇ।
ਬਾਕੀ ਬਰੀਡ ਨਸਲ ਚੰਗੀ। ਪਚਵੰਜਾ ਹਜ਼ਾਰ ਦੀ ਹਾਂ ਸੰਧੂ ਸਾਹਿਬ ਲੈ ਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਿਆਓ ਜੀ ਅਗਲੇ ਬੰਨੇ ਐਨੀਮਲ ਚ ਕਿਹੜਾ ਜੀ?
ਹੁਣੇ ਸੂਈ ਆ ਸੰਧੂ ਸਾਹਿਬ।
ਡੱਬੀ ਵੈੜ ਹੈਗੀ
ਹਾਂਜੀ, ਡੱਬੀ ਵੈੜ, ਦੂਜਾ ਸੂਆ ਜੀ।
ਆ।
ਲੇਵਾ ਲੂਆ ਬਹੁਤ ਜ਼ਿਆਦਾ ਚੰਗਾ, ਇਹ ਅੱਜ ਹੀ ਆਪਣੇ ਕੋਲ ਆਈ ਸੀ, ਆਉਂਦੇ ਆ ਪੈਂਡੇ ਕਰਕੇ ਸੂਬੀ ਉਤਨਾ ਦੋ ਚਾਰ ਦਿਨ ਇਹਦੇ ਰਹਿੰਦੇ ਸੰਧੂ ਸਾਹਿਬ ਜੀ।
ਅੱਛਾ ਜੀ। ਦੋਸਤੋ ਹੁਣ ਕੁਝ ਕੁ ਦਸ ਕੁ ਮਿੰਟ ਪਹਿਲਾਂ ਬਿਲਕੁਲ ਆਪਣੇ ਸਾਹਮਣੇ ਅੱਖੀ ਡਿਲੀਵਰੀ ਹੋਈ ਹੈ, ਠੀਕ ਹੈ, ਇਸ ਵੈੜ ਦੀ।
ਹਾਂਜੀ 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 ਦੂਜਾ ਸੂਆ ਸੰਧੂ ਸਾਹਿਬ ਪਿਓਰ।
ਤੇ ਬੱਚਾ ਫੀਮੇਲ ਆ ਗਈ ਨਾ, ਮਗਰ ਵੱਛੀ, ਦੂਜਾ ਸੂਆ, ਮਗਰ ਵੱਛੀ ਆ।
ਹਾਂਜੀ,
ਸੋ ਬਾਕੀ ਨਾਰਮਲ ਦੋਸਤੋ ਜੇਰ ਹਜੇ ਪੈਣੀ ਬਾਕੀ ਆ, ਕਿਉਂਕਿ ਹਜੇ ਕੋਈ ਦਸ ਕੁ ਮਿੰਟ ਪੰਦਰਾਂ ਕੁ ਦਿਨ ਪੰਦਰਾਂ ਕੁ ਮਿੰਟ ਪਹਿਲਾਂ ਜਿਹੜਾ ਸੂਆ ਸੂਈ ਆ, ਠੀਕ ਆ। ਦੂਜਾ ਸੂਆ, ਸੈਕਿੰਡ ਟਾਈਮਰ, ਆਹ ਦੇਖੋ, ਠੀਕ ਆ ਜੀ। ਸੋ ਬੱਚਾ ਜਿਹੜਾ ਤਾਂ ਮਗਰ ਹੈਗਾ ਫੀਮੇਲ ਕਾਫ ਆ, ਵੱਛੀ ਨੂੰ ਜਨਮ ਦਿੱਤਾ, ਤੇ ਵੱਛੀ ਵੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਾਂਗੇ, ਠੀਕ ਆ ਜੀ। ਹਾਈਟ ਕੱਦ ਬਹੁਤ ਸੋਹਣਾ, ਚੰਗੇ ਸੋਹਣੇ ਹਾਈਟ ਕੱਦ ਦੀ ਆ, ਤੇ ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਸੋ ਲੇਵਾ ਜਿੰਨਾ ਵੀ ਹੈ ਦੋਸਤੋ ਪੂਰਾ ਨਿੱਗਰ ਲੇਵਾ, ਛੋਟੇ ਜਿਹੇ ਥਣ ਨਹੀਂ ਗੇ, ਥਣ ਜਿੰਨੇ ਕ ਬਿਲਕੁਲ ਸਾਈਜ਼ ਵਿੱਚ ਅਗਲੇ ਥਣ ਨੇ ਉਹਨਾਂ ਕੁ ਪਿਛਲੇ ਆ, ਠੀਕ ਹੈ ਜੀ।
ਨਿੱਗਰ ਨਿੱਗਰ ਸੰਧੂ ਸਾਹਿਬ, ਪਿਓਰ ਦੂਜਾ ਸੂਆ ਸੰਧੂ ਸਾਹਿਬ।
ਸੋ ਪੂਰਾ ਚਵਾਈ, ਹੱਥੀ ਚਵਾਈ ਦਾ ਥਣ ਲੱਗਾ, ਠੀਕ ਆ। ਸੋ ਬਰੀਡ ਦੇ ਵਿੱਚ ਐਚ ਐਫ ਆ ਜਾਂਦੀ ਹੈ, ਠੀਕ ਆ। ਐਚ ਐਫ ਬਰੀਡ ਦੀ ਜਿਹੜੀ ਇਹ ਵੈੜ ਆ, ਹਾਈਟ ਕੱਦ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ, ਬਿਲਕੁਲ ਭਰਵੇਂ ਪਿੰਡੇ ਦੀ ਆ, ਰਾਜੀ ਆ, ਪੂਰੀ ਨਿੱਗਰ ਆ। ਸੋ ਬਾਕੀ ਹੁਣੇ ਤਾਜੀ ਸੂਣ ਕਰਕੇ ਜਿਹੜਾ ਪਸ਼ੂ ਦੋਸਤੋ ਤੁਹਾਨੂੰ ਪਤਾ ਹੈ ਵੀ ਦੋ ਚੌਂ ਪੰਜਾਂ ਦਿਨਾਂ ਬਾਅਦ ਇੱਕ ਵਾਰੀ ਫੇਰ ਆ।
ਸੂਸਾ ਜਾ ਕੇ ਆ ਗਈ ਹੈ ਸੰਧੂ ਸਾਹਿਬ, ਬਾਕੀ ਵਜਨ ਲੋਡ ਪੂਰਾ ਜੀ ਵੈੜ ਦਾ।
ਅੱਛਾ ਸੰਦੀਪ ਭਾਈ, ਇਹਦਾ ਫਿਰ ਕੀ ਕੱਢਿਆ ਮੁੱਲ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਬਾਹਠ ਹਜ਼ਾਰ ਰੁਪਇਆ, ਦੇ ਲੈ ਛਪੰਜਾ ਹਜ਼ਾਰ ਦਾ ਦੇ ਲਿਆ ਇਹਦਾ, ਉਹਦੇ ਵਿੱਚੋਂ ਪੰਜ ਸੌ ਰੁਪਇਆ ਛੋਟ ਕਰ ਦਾਂਗੇ, ਸਾਢੇ ਪਚਵੰਜਾ ਦੀ ਦੇ ਦਾਂਗੇ ਜੀ।
ਛਪੰਜਾ। ਠੀਕ ਹੈ ਜੀ, ਸਾਢੇ ਪਚਵੰਜਾ ਦੀ।
ਹਾਂਜੀ ਹਾਂਜੀ,
ਲਓ ਜੀ, ਸਾਢੇ ਪਚਵੰਜਾ ਦੀ ਲੈਣ ਦੇਣ ਪਈ ਜਾਂਦਾ ਪਿਆ ਵੀ ਕਰ ਦਾਂਗੇ, ਠੀਕ ਆ ਜੀ। ਹਾਂ ਨਾ ਜਿਹੜੀ।
ਉਹਦੇ 'ਚ ਵੀ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ, ਹਜ਼ਾਰ ਰੁਪਇਆ ਹੋਰ ਛੋਟ ਕਰ ਦਾਂਗੇ, ਸਾਢੇ ਚੁਰੰਜਾ ਦੀ ਦੇ ਦਾਂਗੇ ਜੀ।
ਹਾਂਜੀ ਹਾਂਜੀ, ਸਾਢੇ ਚੁਰੰਜਾ ਦੀ।
ਹਾਂਜੀ,
ਠੀਕ ਹੈ ਜੀ। ਲਓ ਜੀ, ਸਾਢੇ ਚੁਰੰਜਾ ਦੀ ਜਿਹੜੀ ਆ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ। ਤੇ ਬਾਕੀ ਚਵਾਈ ਇੱਕ ਨੰਬਰ ਆ, ਠੀਕ ਆ, ਚਵਾਈ ਇੱਕ ਨੰਬਰ ਆ।
ਇੱਕ ਨੰਬਰ ਸੰਧੂ ਸਾਹਿਬ।
ਸੋ ਕੋਈ ਵੀ ਆਪਦੀ ਆਣ ਕੇ ਤਸੱਲੀ ਵੀ ਕਰ ਸਕਦਾ। ਫਿਲਹਾਲ
ਅਜੇ ਸ਼ਹਿਰ ਚ ਸ਼ਹਿਰ ਹੀ ਆਉਂਦੇ ਆ ਜੀ, ਵੇਖੋ ਜੀ, ਭੂਰ ਛਿੱਟਾ ਨਹੀਂ ਕੋਈ, ਮੇਨ ਜਿਹੜੀ ਗੱਲ ਆ।
ਆਹ ਵੇਖੋ, ਠੀਕ ਹੈ ਜੀ, ਬੌਲਾ ਹੀ ਆ ਜੇ, ਬਿਲਕੁਲ ਬੌਲਾ ਹੀ ਭੰਨਿਆ ਜੇ, ਬਿਲਕੁਲ ਤਾਜ਼ੀ ਸੂਈ ਆ ਤੇ ਬਿਲਕੁਲ ਯੈਲੋ ਪੀਲੇ ਰੰਗ ਦੇ ਵਿੱਚ ਬਿਲਕੁਲ ਬੌਲਾ, ਠੀਕ ਹੈ। ਆਹ ਵੇਖੋ, ਅਜੇ ਪਹਿਲੀ ਚਵਾਈ ਹੋਣੀ ਆ।
ਸੰਧੂ ਸਾਹਿਬ ਉਧਰ ਕੇ ਸੂਬੀ ਉਤਰਾ ਦੋ ਚਾਰ ਦਿਨ ਕੱਢਦੀ ਹੈ ਜੀ।
ਸੋ ਹੂੰ ਤੇ ਕਿੰਨਾ ਇਹਦਾ ਮੁੱਲ ਦਾ?
ਹਾਂਜੀ,
ਸਾਢੇ ਪਚਵੰਜਾ,
ਸਾਢੇ ਪਚਵੰਜਾ ਸਾਢੇ ਚੁਰੰਜਾ ਦੇ ਦੇ ਦਾਂਗੇ ਜੀ, ਦੇ ਦਾਂਗੇ ਜੀ।
ਸਾਢੇ ਚੁਰੰਜਾ ਦੇ। ਲਿਓ ਵੀ ਸੰਦੀਪ, ਅਗਲਾ ਪਸ਼ੂ ਦਿਖਾਈਏ। ਸਾਢੇ ਚੁਰੰਜਾ ਦੀ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ। ਇੱਕ ਬਿਲਕੁਲ ਚੌਥੇ ਨੰਬਰ ਤੇ ਜਿਹੜੀ ਆ ਵੈੜ ਆ ਗਈ ਆ, ਕ੍ਰੋਸ ਅੰਗ ਦੇ ਵਿੱਚ ਵੀ ਦੋਸਤੋ ਕੋਈ ਵੀਰ ਮੰਨ ਸਕਦਾ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ ਜੀ,
ਤੇ ਬਿਲਕੁਲ ਸਰੀਰਕ ਢਾਂਚਾ ਭਰਵੇਂ ਪਿੰਡੇ ਦੀ ਆ, ਫੁੱਲ ਵਜਨ ਲੋਡ ਵਾਲੀ। ਤੇ ਸੂਆ ਕਿੰਨਵਾਂ ਸੂਈ ਆ?
ਤੀਜਾ ਸੂਆ ਸੂਈ ਆ ਸੰਧੂ ਸਾਹਿਬ ਜੀ ਇਹ।
ਲਓ ਜੀ, ਤੀਜਾ ਸੂਆ, ਬੱਚਾ ਮਗਰ ਦੇ ਬੱਚਾ ਬੱਚਾ।
ਅੱਛਾ ਜੀ, ਸੂਈ ਨੂੰ ਹਫ਼ਤੇ ਦੇ ਲਗਭਗ ਹੋ ਗਿਆ, ਦੁੱਧ ਸਤਾਰਾਂ ਤੋਂ ਅਠਾਰਾਂ ਕਿਲੋ ਹੋਊਗਾ ਇਹਦੇ ਥੱਲੇ ਸੰਧੂ ਸਾਹਿਬ ਤਿਆਰ ਜੀ।
ਹਾਂਜੀ, ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਸੂਈ ਨੂੰ ਹਫ਼ਤਾ ਹੋ ਗਿਆ ਜੀ।
ਲਓ ਜੀ, ਹਫਤਾ
ਚਵਾਈ ਚਵਾਈ ਇਹਦੀ ਵੀ ਬਹੁਤ ਜ਼ਿਆਦਾ ਚੰਗੀ ਹੈ ਜੀ ਬੈਡ ਦੀ।
ਹਫਤਾ ਸਮਾਂ ਹੋ ਗਿਆ, ਮਗਰ ਬੱਚਾ ਮੇਲ ਕਾਫ ਆ, ਹਫਤੇ ਕੁ ਦੀ ਸੂਈ ਹੈ ਤੇ ਸਤਾਰਾਂ ਅਠਾਰਾਂ ਹੁਣ ਬਿਲਕੁਲ ਹਾਜ਼ਰ।
ਹਾਂਜੀ, ਹਾਜ਼ਰ ਸੰਧੂ ਸਾਹਿਬ, ਦੋ ਡੰਗ ਛੱਡ ਕੇ ਭਾਵੇਂ ਚਾਰ ਡੰਗ ਕੋਈ ਚੋਵੇ।
ਲਓ ਜੀ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਜਿਹੜਾ ਦੋਸਤੋ ਹੁਣ ਬਿਲਕੁਲ ਹਾਜ਼ਰ ਆ। ਸੋ ਬਾਕੀ ਥਣਾ ਥੁਣਾ ਦੀ ਕੁਆਲਿਟੀ ਵੇਖੋ, ਆਹ ਕਰੋ ਚੈੱਕ, ਠੀਕ ਹੈ ਜੀ। ਵਧੀਆ ਚੰਗੇ ਮੁੱਠੀ ਵਾਲੇ ਥਾਣਾ ਆ।
ਹਾਂਜੀ, ਬਹੁਤ ਜ਼ਿਆਦਾ ਚਵਾਈ ਸੰਧੂ ਸਾਹਿਬ ਲੱਗੀ ਇਹਨੂੰ।
ਅਗਲੇ ਥਾਂ ਦੀ ਚਵਾਈ ਵੇਖੋ, ਆਹ ਮਗਰਲੇ ਥਣ ਕਰੋ ਚੈੱਕ। ਓਕੇ ਜੀ, ਓਕੇ। ਤੇ ਸੰਦੀਪ ਇਹਦਾ ਫਿਰ ਵੀਰੇ ਕੀ ਲੈਣ ਦੇਣ ਕੀਤਾ?
ਸੰਧੂ ਸਾਹਿਬ ਤੋੜ ਕੇ ਵਿਖਾ ਲਈਏ ਜੀ ਕਰੀ।
ਹਾਂ, ਕੋਈ ਨਹੀਂ ਕੋਈ ਨਹੀਂ, ਤੋਰੋ ਜੀ।
ਸੰਧੂ ਸਾਹਿਬ ਇਹ ਵੀ ਦੇ ਦਾਂਗੇ ਪਚਵੰਜਾ ਹਜ਼ਾਰ ਦੀ, ਉਹ ਚੋਂ ਦੋ ਹਜ਼ਾਰ ਰੁਪਇਆ ਛੋੜ ਕਰਾਂਗੇ, ਤਰਵੰਜਾ ਹਜ਼ਾਰ ਦਾ ਦੇ ਲਿਆ ਸੰਧੂ ਸਾਹਿਬ ਇਹਦਾ।
ਲਓ ਜੀ, ਪਚਵੰਜਾ ਚੁਰੰਜਾ ਤਰਵੰਜਾ ਪਚਵੰਜਾ ਜਿਹੜਾ ਦੋਸਤੋ ਅੱਜ ਦਾ ਰੇਟ ਆ ਤੇ ਨਾਰਮਲ ਆਹ ਰੇਟ ਨੇ।
ਹਾਂਜੀ ਹਾਂਜੀ,
ਵਹਿੜਾਂ ਬਿਲਕੁਲ ਤੁਸੀਂ ਦੇਖ ਰਹੇ ਜੇ, ਠੀਕ ਹੈ ਜੀ, ਚੰਗੀਆਂ ਵਹਿੜਾਂ ਨੇ, ਥਣ ਭਾਂਡੇ ਦੀਆਂ ਬਹੁਤ ਸੋਹਣੀਆਂ ਨੇ।
ਵੱਡੀਆਂ ਵਹਿੜਾਂ ਸੰਧੂ ਸਾਹਿਬ। ਹਾਂਜੀ,
ਬਾਕੀ ਇਹਦੇ ਥੱਲੇ ਦਾ ਕਰਮਾਂ ਵਾਲੀ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਵੀ ਹਾਜ਼ਰ ਆ।
ਹਾਜ਼ਰ ਹਾਜ਼ਰ ਸੰਧੂ ਸਾਹਿਬ ਜੀ, ਦੋ ਡੰਗ ਆਪਣੇ ਘਰ ਚੋਲੇ, ਗਾਂ ਅਗਲੇ ਦੇ ਕਰਮ ਸੰਧੂ ਸਾਹਿਬ, ਭਾਵੇਂ ਕੋਈ ਵੀਹ ਕਿਲੋ ਕਰ ਲੈ ਤੇ ਭਾਵੇਂ ਕੋਈ ਦਸ ਕਿਲੋ ਚੋਲੇ ਜੀ,
ਹਾਂ ਠੀਕ ਹੈ ਜੀ, ਆਪਾਂ ਤਾਂ ਸਤਾਰਾਂ ਚ ਵਾਦਾਂਗੇ ਨਾ।
ਚਵਾ ਦਾਂਗੇ ਸੰਧੂ ਸਾਹਿਬ।
ਹਾਂ ਠੀਕ ਹੈ। ਲਓ ਜੀ, ਹਾਈਟ ਕੱਦ ਜਿਹੜਾ ਦੋਸਤੋ ਬਾਹਲੀਆਂ ਵੱਡੀਆਂ ਵਹਿੜਾਂ ਦੇ ਵਿੱਚ ਵੀ ਨਹੀਂ ਆਉਂਦਾ ਹੈਗਾ। ਨਾਰਮਲ ਕਿਤੇ ਨਾ ਕਿਤੇ ਜੇਕਰ ਕ੍ਰੋਸ ਪੈ ਜਾਂਦਾ ਹੈ ਤਾਂ ਬਿਲਕੁਲ ਜਿਹੜੀ ਹਾਈਟ ਆ ਮੀਡੀਅਮ ਤੁਸੀਂ ਇਹਦੀ ਕਾਊਂਟ ਕਰ ਲਿਓ। ਵਿਚਲਾ ਸਾਈਜ਼ ਆ, ਨਾ ਬਾਹਲੀ ਵੱਡੀ ਤੇ ਨਾ ਹੀ ਦਰਮਿਆਨੀ, ਵਿਚਲੇ ਸਾਈਜ਼ ਦੀ ਜਿਹੜੀ ਦੋਸਤੋ ਇਹ ਵਹਿੜ ਆ। ਮੇਲ ਕਾਫ ਇਹਦਾ ਜਿਹੜਾ ਬੱਚਾ ਮਗਰ ਮੇਲ ਕਾਫ ਆ ਬੱਚਾ। ਸੋ ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਤੁਸੀਂ ਆ ਥਣ ਥੁਣ ਜ਼ਰੂਰ ਚੈੱਕ ਕਰੋ।
ਸਾਫ ਸੁਥਰੀ ਚੰਗੀ ਹੈ ਸੰਧੂ ਸਾਹਿਬ।
ਠੀਕ ਆ ਜੀ। ਤੇ ਲੈ ਤੇ ਤਰਵੰਜਾ ਜੀ।
ਤਰਵੰਜਾ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਮੁੱਲ ਭਾਵੇਂ ਸੱਠ ਕਰਾ ਲਓ ਭਾਵੇਂ ਪਚਵੰਜਾ ਕਰਾ ਲਓ ਜੀ।
ਠੀਕ ਆ ਜੀ। ਤਰਵੰਜਾ ਹਜ਼ਾਰ ਦੀ ਦੋਸਤੋ ਜਿਹੜੀ ਤੁਹਾਨੂੰ ਇਹ ਲਾਸਟ ਦੇ ਉੱਤੇ ਜਿਹੜੀ ਵੈੜ ਦਿਖਾਈ ਹੈ ਮਿਲ ਜੂਗੀ। ਇਸ ਤੋਂ ਬਾਅਦ ਆਪਣੇ ਕੋਲ ਇਹ ਮੱਝ ਆ ਗਈ ਹੈ ਜੀ।
ਹਾਂਜੀ, ਮੱਝ ਆ ਗਈ ਸੰਧੂ ਸਾਹਿਬ, ਇਹ ਵੀ ਕੱਲ ਦੇ ਕੱਲ ਸੌਰੀ ਇਹ ਸੂਈ ਆ ਕੱਲ ਕੋਈ ਤਿੰਨ ਕੁ ਵਜੇ ਦੀ, ਇਹਨੇ ਕੋਈ ਸੱਤ ਕੁ ਵਜੇ ਜੇਰ ਪਾਈ ਹੋਊਗੀ।
ਹਾਂ,
ਉਹਦੀ ਵੀਡੀਓ ਵੀਡੀਓ ਆਪਣੇ ਕੋਲ ਪ੍ਰੋਪਰ ਹੈਗੀ ਆ ਸੰਧੂ ਸਾਹਿਬ ਉਹਦੀ ਜੇਰ ਦੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਇਹਦੇ ਮਗਰ ਕੱਟਾ ਆ ਗਿਆ ਜੀ।
ਬੱਚਾ ਇਹਦੇ ਮਗਰ ਕੀ ਹੈ? ਕੱਟਾ ਹੈ।
ਹਾਂਜੀ, ਸੂਆ ਤੀਜਾ ਸੰਧੂ ਸਾਹਿਬ, ਘਰ ਵਾਲਿਆਂ ਦੂਜਾ ਦੱਸਿਆ, ਆਪਾਂ ਤੀਜਾ ਆਣੇ ਆ ਜੀ।
ਸੂਏ ਕਿੰਨੇ ਆ? ਲਓ ਜੀ, ਤੀਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਕੱਲ ਦੀ ਸੂਈ ਆ, ਕੋਈ ਦੁਪਹਿਰ ਤੇ ਜਿਹੜਾ ਦੋਸਤੋ ਇਹੋ ਟਾਈਮ ਸੀਗਾ, ਕੋਈ ਦੋ ਢਾਈ ਤਿੰਨ ਵਜੇ ਦੀ ਸੂਈ ਹੋਊਗੀ।
ਹਾਂ, ਜੇਰ ਹਨੇਰੇ ਪਾਈ ਸੰਧੂ ਸਾਹਿਬ ਸੱਤ ਸਾਢੇ ਸੱਤ,
ਠੀਕ ਆ ਜੀ, ਕੋਈ ਸੱਤ ਸਾਢੇ ਸੱਤ ਵਜੇ ਹਨੇਰੇ ਜੇ ਸ਼ਾਮ ਨੂੰ। ਠੀਕ ਆ ਜੀ, ਰਾਤ ਪਹਿਰ ਜਦੋਂ ਬਿਲਕੁਲ ਸਟਾਰਟ ਹੁੰਦੀ ਉਦੋਂ ਜੇਰ ਪ੍ਰੋਪਰ ਪੈ ਗਈ ਆ। ਸੂਆ ਤੀਜਾ, ਠੀਕ ਆ। ਤੇ ਚੰਗੀ ਚਵਾਈ ਚੁਈ ਨਿਕਲੀ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ ਨਿਕਲੀ ਹੈ ਜੀ।
ਸੋ ਚਵਾ ਪਸਮਾ ਜਿਹੜਾ ਦੋਸਤੋ ਵਧੀਆ ਨਿਕਲਿਆ, ਦੱਸਣ ਮੁਤਾਬਕ ਵੀਰ ਦੇ ਵੀ ਬਿਲਕੁਲ ਚਵਾ ਪਸਮਾ ਇੱਕ ਨੰਬਰ ਆ।
ਇੱਕ ਨੰਬਰ
ਤੇ ਥਣ ਥੁਣ ਵੀ ਪੂਰਾ।
ਸੁਬਾਹ ਸੰਧੂ ਸਾਹਿਬ ਚੋਈ ਆਪਾਂ ਸਾਢੇ ਤਿੰਨ ਚਾਰ ਕਿਲੋ ਚੋਈ ਆ ਮੈਂ, ਸਾਰੀ ਖਾਲੀ ਨਹੀਂ ਜੀ ਕੀਤੀ ਇਹ ਵੀ।
ਹੂੰ, ਠੀਕ ਹੈ।
ਹਾਂਜੀ
ਬਾਕੀ ਥਣ ਥੁਣ ਵੀ ਬਹੁਤ ਜ਼ਿਆਦਾ ਸੋਹਣਾ ਕੁਆਲਿਟੀ ਵਾਲਾ ਵੇਖੋ।
ਹਾਂਜੀ,
ਠੀਕ ਹੈ ਜੀ। ਲਓ ਜੀ, ਤੇ ਮੱਥਾ ਮੁੱਥਾ ਬੱਲਾ, ਮਗਰਲੇ ਪੈਰ ਧੋਤੇ ਆ, ਬਹਾਨੇ ਤੇ ਦਾਗ ਨਿਸ਼ਾਨ, ਠੀਕ ਹੈ।
ਬੋਲੀ ਬਿੱਲੀ ਮੈਂ ਬਹੁਤ ਜ਼ਿਆਦਾ ਚੰਗੀ ਹੈ,
ਝਾਲਰ ਝੁੱਲਰ ਤੇ ਵੀ ਨਿਸ਼ਾਨ ਪੂਰਾ, ਅਗਲੇ ਪੈਰਾਂ ਤੇ ਵੀ ਜਵਾਬ, ਬਾਚੀ ਬੂਚੀ ਬਿਲਕੁਲ ਠੋਡੀ ਤੇ ਵੀ, ਠੀਕ ਹੈ।
ਮੂੰਹ ਤੇ ਹੈਗਾ ਸੰਧੂ ਸਾਹਿਬ ਆਵੇ।
ਤੇ ਅੱਛਾ ਸੰਦੀਪ, ਕਿੱਥੋਂ ਤੱਕ ਵੀਰੇ ਦਾ ਮੁੱਲ ਫਿਰ?
ਸੰਧੂ ਸਾਹਿਬ ਭਾਵੇਂ ਪਝੱਤਰ ਮੰਗ ਲਈ, ਅੱਸੀ ਮੰਗ ਲਈ, ਸਤਾਹਠ ਹਜ਼ਾਰ ਰੁਪਇਆ ਮੁੱਲ ਆ, ਉਹਦੇ ਵਿੱਚੋਂ ਦੋ ਹਜ਼ਾਰ ਰੁਪਇਆ ਛੋਟ ਕਰਾਂਗੇ, ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ। ਹਾਂ ਨਾ ਵੀ ਪੈਂਹਠ ਦੀ ਦੇ ਦਾਂਗੇ, ਉਹਦੇ ਚੋਂ ਵੀ ਮਾਨਤਾਨ ਕਰ ਦਾਂਗੇ।
ਪੈਂਹਠ ਦੀ। ਠੀਕ ਹੈ ਜੀ।
ਹਾਂਜੀ
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਜਿਹੜਾ ਹੋ ਜਾਊਗਾ। ਠੀਕ ਆ।
ਹਾਂਜੀ ਸੰਧੂ ਸਾਹਿਬ,
ਬੌਲੇ ਤੇ ਆ ਫਿਲਹਾਲ ਬੌਲਾ ਦੋਸਤੋ ਹੋਊਗਾ ਕੋਈ ਪੰਜ ਛੇ ਪੰਜ ਛੇ ਲੀਟਰ।
ਹਾਂਜੀ ਪੰਜ ਛੇ ਕਿਲੋ ਘਣਾ ਜੀ ਸੰਧੂ ਸਾਹਿਬ, ਕਿਉਂਕਿ ਤਿੰਨ ਸਾਢੇ ਤਿੰਨ ਕਿਲੋ ਸੁਬਾਹ ਚਵਾਈ ਕੀਤੀ ਇਹਨਾਂ ਦੇ, ਸ਼ਾਮ ਨੂੰ ਆਰਾਮ ਨਾਲ ਦੇ ਦੂਗੀ।
ਠੀਕ ਹੈ। ਉਹ ਅੱਜ ਮਾਰਨਿੰਗ ਪਹਿਲੀ ਚਵਾਈ ਹੋਈ ਆ ਤੇ ਰਾਤ ਅੱਜ ਦੂਜੀ, ਸ਼ਾਮ ਨੂੰ ਦੂਜੀ ਚਵਾਈ ਹੋਊਗੀ।
ਪਹਿਲੀ ਚਵਾਈ ਹੋਈ ਸੰਧੂ ਸਾਹਿਬ, ਹਾਂ ਸ਼ਾਮ ਨੂੰ ਦੂਜੀ ਚਵਾਈ ਹੋਣੀ ਆ।
ਠੀਕ ਹੈ ਜੀ।
ਹਾਂਜੀ
ਤਾਂ ਨਾਰਮਲੀ ਦੋਸਤੋ ਇਹਨਾਂ ਵੀ ਤੁਸੀਂ ਮੰਨ ਸਕਦੇ ਜੇ ਵੀ ਬੌਲੇ ਤੋਂ ਸਟਾਰਟਿੰਗ ਆ, ਬਾਕੀ ਆਪਦਾ ਕੋਈ ਵੀਰ ਆਣ ਕੇ ਨਰਕ ਪਰਖਾ।
ਹਾਂਜੀ, ਦੁੱਧ ਸੰਧੂ ਸਾਹਿਬ ਗਿਆਰਾਂ ਬਾਰਾਂ ਕਿਲੋ ਕੱਢਦੀ, ਆਪਾਂ ਆਪਦੇ ਸੱਜਣਾ ਤੋਂ ਮੈਂ ਲਈ ਆ, ਇਹ ਪ੍ਰੋਪਰ ਆਪਣੀ ਚਲੋ ਗਰੰਟੀ ਵੀ ਇਹਦੀ ਆਪਾਂ ਦੇ ਸਕਦੇ ਆ, ਬਾਕੀ ਅਗਲਾ ਇਹਦੇ ਸਾਂਭ ਦੇ ਸਿਰ ਤੇ।
ਠੀਕ ਹੈ ਜੀ। ਹੂੰ,
ਹਾਂਜੀ,
ਲਓ ਜੀ, ਠੀਕ ਹੈ। ਤੇ ਕਿੰਨੇ ਦੀ ਕਹਤਾ ਮੁੱਲ? ਬਾਹਠ ਕੇ
ਮੈਂ ਸੰਧੂ ਸਾਹਿਬ ਮੁੱਲ ਦਾ ਸਤਾਹਠ ਹਜ਼ਾਰ ਰੁਪਇਆ ਕਰਦੇ, ਉਹਦੇ ਵਿੱਚੋਂ ਦੋ ਹਜ਼ਾਰ ਰੁਪਇਆ ਛੋਟ ਕਰਾਂਗੇ, ਪੈਂਹਠ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ, ਪੈਂਹਠ ਚੋਂ ਉਹ ਚੋਂ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਪੈਂਹਠ ਹਜ਼ਾਰ ਚੋਂ। ਠੀਕ ਹੈ ਜੀ। ਸੰਦੀਪ ਭਾਈ, ਅੱਜ ਪਸ਼ੂ ਆਪਣੇ ਕੋਲ ਇਹੋ ਸੀਗੇ ਨਾ?
ਹਾਂਜੀ, ਪੰਜੇ ਪਸ਼ੂ ਸੀ ਸੰਧੂ ਸਾਹਿਬ।
ਨੰਬਰ ਆਪਣੇ ਜ਼ਰੂਰ ਬੋਲ ਦਈਏ।
ਚੁਰਾਸੀ ਤਿੰਨ ਸੱਤਰ ਜੀ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਇਹ ਅੱਜ ਐਨੀਮਲ ਸੀਗੇ ਵੀਰ ਸੰਦੀਪ ਸਿੰਘ ਦੇ ਕੋਲ, ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਚਾਰ ਨਗ ਜਿਹੜੇ ਆ ਦੋਸਤੋ ਵਹਿੜਾਂ ਦਿਖਾਤੀਆਂ ਨੇ ਤੇ ਇੱਕ ਤੁਹਾਨੂੰ ਇਹ ਮੱਝ ਦਿਖਾਤੀ ਆ, ਤੀਜਾ ਸੂਆ ਸੂਈ। ਨਰਕ ਪਰਖ ਤਸੱਲੀ ਆ, ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਪਸ਼ੂ ਸਾਰੇ ਬਿਲਕੁਲ ਚਵਾ ਤੇ ਆ, ਦੁੱਧ ਤੇ ਆ, ਬੌਲੇ ਤੇ ਆ। ਤੁਸੀਂ ਆਪਦੀ ਨਰਕ ਪਰਖ ਕਰ ਸਕਦੇ ਜੇ ਆਣ ਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।